ਮੈਂ ਕਿਸੇ ਨੂੰ ਆਪਣੀ ਇੰਸਪੀਰੇਸ਼ਨ ਨਹੀਂ ਬਣਾਇਆ। I want ਕਿ ਲੋਕ ਮੈਨੂੰ ਇੰਸਪੀਰੇਸ਼ਨ ਬਣਾਉਣ। ਸਾਲ ਦੇ ਵਿੱਚ 6 ਫਿਲਮਾਂ ਵੀ ਕਈ ਵਾਰ ਕਰਦੇ ਹਾਂ, ਇੱਕ ਸਾਲ ਦੇ ਵਿੱਚ ਇੱਕ ਫਿਲਮ ਵੀ ਕਰਦੇ ਹਾਂ, ਇੱਕ ਸਾਲ 'ਚ ਦੋ ਫਿਲਮਾਂ, ਮਤਲਬ ਜ਼ਿਆਦਾਤਰ ਤਾਂ ਇੱਕ ਸਾਲ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਇਕੱਠੀਆਂ ਹੀ ਆ ਜਾਂਦੀਆਂ ਨੇ।
36 ਮੂਵੀ ਕੋਈ ਛੋਟੀ ਗੱਲ ਹੈ, ਬਹੁਤ ਵੱਡੀ ਗੱਲ ਹੈ, ਹਨਾ, 12 ਸਾਲ ਦੀ ਉਮਰ ਦੇ ਵਿੱਚ।
ਮੈਡਮ ਜੀ, ਮੈਂ ਵੀ ਖਿਆਲ ਲਿਖੂੰਗੀ।
ਮੈਂ ਕਦੇ ਇਹ ਨਹੀਂ ਕੀਤਾ ਕਿ ਆਹ ਸ਼ੂਟ ਫੇਰ ਆ ਗਈ, ਕੀ ਹੈ ਇਹ, ਕੀ ਹੈ, because ਮੈਨੂੰ ਮਜ਼ਾ ਆਉਂਦਾ ਸੀ ਕਿ ਯਾਰ ਫਿਰ ਮੈਂ ਕੰਮ ਕਰੂੰਗੀ ਐਂਡ ਫਿਰ ਤੋਂ ਲਾਈਕ ਮਜ਼ਾ ਆਉਂਦਾ।
ਮੈਨੂੰ ਲੱਗਦਾ ਇੰਨਾ ਕੰਮ ਤਾਂ ਕਿਸੇ ਬਾਲੀਵੁੱਡ ਦੇ ਵੱਡੇ ਆਰਟਿਸਟ ਤੋਂ ਨਹੀਂ ਹੋਣਾ ਜਿੰਨਾ dilnoor ਦੇ ਕੋਲ ਹੈਗਾ।
ਮੇਰੇ ਪਾਪਾ ਕਹਿਣਗੇ ਕਿ ਸਟਾਰ ਜਿਹੜੀ ਹੈ, ਸਟਾਰ ਤੂੰ ਲੋਕਾਂ ਲਈ ਹੋਏਗੀ ਬਟ ਸਾਡੇ ਲਈ ਨਹੀਂ ਹੈਗੀ। ਮੇਰੇ ਪਾਪਾ, ਮੈਂ ਤੁਹਾਨੂੰ ਸੱਚੀ ਦੱਸਦੀ ਹਾਂ, ਪਾਪਾ ਕਦੇ ਸੈਟਿਸਫਾਈ ਨਹੀਂ ਹੁੰਦੇ ਮੇਰੇ ਤੋਂ, ਕਿਉਂਕਿ ਉਹ ਕਹਿੰਦੇ ਆ ਕਿ ਹੋਰ ਵਧੀਆ ਕਰ ਸਕਦੇ ਹੋ, ਹੋਰ ਵਧੀਆ। ਬਹੁਤ ਘੱਟ ਫਿਲਮਾਂ ਨੇ ਜਿਨ੍ਹਾਂ ਤੋਂ ਮੇਰੇ ਫਾਦਰ ਮੇਰੇ ਤੋਂ ਸੈਟਿਸਫਾਈ ਹੁੰਦੇ ਨੇ।
ਕਹਿੰਦੇ ਸਮਾਂ ਹਮੇਸ਼ਾ ਤੁਹਾਡਾ ਹੁੰਦਾ ਹੈ, ਚਾਹੇ ਸੌ ਕੇ ਗਵਾ ਲਓ ਜਾਂ ਮਿਹਨਤ ਕਰਕੇ ਕਮਾ ਲਓ। ਤੇ ਅੱਜ ਮੇਰੇ ਨਾਲ ਕਿਹਾ ਸੀ ਬਹੁਤ ਹੀ ਪਿਆਰੀ ਜੀ ਬੱਚੀ ਮੌਜੂਦ ਹੈ ਜਿਹਦਾ ਨਾਮ ਹੈ dilnoor। ਬਹੁਤ ਸਾਰੀ ਫਿਲਮਾਂ ਕੀਤੀਆਂ, ਹਾਲੇ ਉਹਦੀ ਉਮਰ 12 ਸਾਲ ਹੈ, ਲੇਕਿਨ ਉਸਨੇ ਹੁਣ ਤੱਕ 35 ਪਲੱਸ ਮੂਵੀਜ਼ ਦੇ ਵਿੱਚ ਕੰਮ ਕਰ ਲਿਆ ਹੈ। Welcome ਕਰਦੇ ਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਟ੍ਰੇਲਰ ਦੇਖਿਆ, ਬਹੁਤ ਸੋਹਣਾ ਕੰਮ ਕੀਤਾ ਤੁਸੀਂ।
Thank you so much.
ਹਰ ਵਾਰੀ ਮਤਲਬ ਸਰਪ੍ਰਾਈਜ਼ ਕਰ ਦਿੰਦੇ ਹੋ, ਇੰਨਾ ਸੋਹਣਾ ਕੰਮ ਕਰਦੇ ਹੋ, ਵੱਖਰੇ ਵੱਖਰੇ ਕਰੈਕਟਰ ਪਲੇ ਕਰਦੇ ਹੋ, ਹਨਾ। ਰੀਸੈਂਟ ਤੁਹਾਡੀ kalli jotta ਵੀ ਆਈ, ਉਹ ਵੀ ਸੁਪਰ ਡੂਪਰ ਹਿੱਟ ਗਈ। ਕੀ ਗੱਲ, ਇੰਨੀ ਛੋਟੀ ਉਮਰ ਦੇ ਵਿੱਚ ਸਾਰੀਆਂ ਫਿਲਮਾਂ dilnoor ਨੇ ਹੀ ਕਰਨੀਆਂ?
ਬਸ ਬਾਬਾ ਜੀ ਦੀ ਕਿਰਪਾ ਤੇ ਬਾਕੀ ਸਾਡੇ ਸਾਰੇ ਇੰਡਸਟਰੀ ਵਾਲਿਆਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਹੈ। ਤੇ ਜੇ ਮਤਲਬ ਮੈਂ ਸਾਰਿਆਂ ਦਾ thank ਕਰਦੀ ਹਾਂ, ਥੈਂਕਫੁਲ ਹਾਂ ਮੈਂ ਸਾਰਿਆਂ ਦੀ ਕਿ ਜਿਨ੍ਹਾਂ ਨੇ ਮੈਨੂੰ ਇਸ ਮੁਕਾਮ ਤੱਕ ਪਹੁੰਚਾਇਆ, ਜਿਸ ਮੁਕਾਮ ਦਾ ਮੈਂ ਕਦੇ ਸੋਚਿਆ ਵੀ ਨਹੀਂ ਸੀ। ਬਾਕੀ ਵਾਹਿਗੁਰੂ ਦੀ ਕਿਰਪਾ ਹੈ ਐਂਡ ਤੇ ਸਾਰੇ ਜਾਣੇ ਮੈਨੂੰ ਬਹੁਤ ਬਲੈਸਿੰਗਸ ਦਿੰਦੇ ਨੇ, ਤਾਂ ਉਹ ਵੀ ਹੈ।
36 ਮੂਵੀ ਕੋਈ ਛੋਟੀ ਗੱਲ ਹੈ, ਬਹੁਤ ਵੱਡੀ ਗੱਲ ਹੈ, ਹਨਾ, 12 ਸਾਲ ਦੀ ਉਮਰ ਦੇ ਵਿੱਚ। ਅੱਛਾ, ਇੱਕ ਸਾਲ 'ਚ ਕਿੰਨੀਆਂ ਕੁ ਫਿਲਮਾਂ ਕਰ ਲੈਂਦੇ ਹੋ?
ਨਹੀਂ, ਆਪਾਂ ਦੇਖੋ, ਆਪਾਂ ਗਿਣ ਨਹੀਂ ਸਕਦੇ। ਇੱਕ ਸਾਲ ਦੇ ਵਿੱਚ 6 ਫਿਲਮਾਂ ਵੀ ਕਈ ਵਾਰ ਕਰਦੇ ਹਾਂ, ਇੱਕ ਸਾਲ ਦੇ ਵਿੱਚ ਇੱਕ ਫਿਲਮ ਵੀ ਕਰਦੇ ਹਾਂ, ਇੱਕ ਸਾਲ 'ਚ ਦੋ ਫਿਲਮਾਂ, ਮਤਲਬ ਜ਼ਿਆਦਾਤਰ ਤਾਂ ਇੱਕ ਸਾਲ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਇਕੱਠੀਆਂ ਹੀ ਆ ਜਾਂਦੀਆਂ ਨੇ।
ਆਈਡੀਆ
ਜੋ
ਕਦੇ ਕੀਤਾ ਕਿ ਹਾਂ ਇੱਕ ਸਾਲ ਦੇ ਵਿੱਚ dilnoor ਨੇ 10 ਤੋਂ ਪਲੱਸ ਮੂਵੀਜ਼ ਕੀਤੀਆਂ ਹੁਣ?
ਹਾਂ, ਕੀਤਾ, ਜ਼ਰੂਰ ਕੀਤਾ, ਕਿਉਂਕਿ ਹਰ ਮਹੀਨੇ ਦਾ ਅੱਡ ਅੱਡ ਸਾਡਾ ਹੁੰਦਾ ਸੀਗਾ ਕਿ ਮਤਲਬ ਲਾਈਕ ਇੱਕ ਮਹੀਨੇ ਸ਼ੂਟ ਕੀਤੀ, 2 ਮਹੀਨੇ ਵੇਟ ਕੀਤੀ ਹੈ, ਤਾਂ ਲਾਈਕ 2 ਮਹੀਨੇ ਜਸਟ ਥੋੜ੍ਹਾ ਜਿਹਾ ਰੈਸਟ ਹੋਇਆ, because ਜਿਹੜੀ ਸ਼ੂਟ ਦੀ ਥਕਾਵਟ ਹੁੰਦੀ ਹੈ 2 ਮਹੀਨਿਆਂ 'ਚ ਹੀ, 2-3 ਮਹੀਨਿਆਂ 'ਚ ਉਤਰਦੀ ਹੈ। ਬਾਕੀ 2 ਮਹੀਨੇ ਬ੍ਰੇਕ ਲਈ ਤਾਂ ਫਿਰ ਇੱਕ ਸ਼ੂਟ ਆ ਗਈ, ਫਿਰ ਇੱਕ ਸ਼ੂਟ ਆ ਗਈ। ਬਟ ਮੈਂ ਕਦੇ ਇਹ ਨਹੀਂ ਕੀਤਾ ਕਿ ਆਹ ਸ਼ੂਟ ਫੇਰ ਆ ਗਈ, ਕੀ ਹੈ ਇਹ, ਕੀ ਹੈ, because ਮੈਨੂੰ ਮਜ਼ਾ ਆਉਂਦਾ ਸੀ ਕਿ ਯਾਰ ਫਿਰ ਮੈਂ ਕੰਮ ਕਰੂੰਗੀ ਐਂਡ ਫਿਰ ਤੋਂ ਲਾਈਕ ਮਜ਼ਾ ਆਉਂਦਾ।
ਮੈਨੂੰ ਲੱਗਦਾ ਇੰਨਾ ਕੰਮ ਤਾਂ ਕਿਸੇ ਬਾਲੀਵੁੱਡ ਦੇ ਵੱਡੇ ਆਰਟਿਸਟ ਤੋਂ ਨਹੀਂ ਹੋਣਾ ਜਿੰਨਾ dilnoor ਦੇ ਕੋਲ ਹੈਗਾ। ਅੱਛਾ, ਇੰਸਪਾਇਰਡ ਕਿਹਤੋਂ ਹੋਏ ਹੋ, ਕਿਹਦੇ ਵੱਲ ਦੇਖ ਦੇਖ ਕੇ ਵੱਡੇ ਹੋਏ ਹੋ ਕਿ ਹਾਂ ਮੈਂ ਇਹਦੇ ਵਰਗੀ ਐਕਟਰੈਸ ਬਣਨਾ?
ਐਕਚੁਅਲੀ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਕਿਸੇ ਨੂੰ ਆਪਣੀ ਇੰਸਪੀਰੇਸ਼ਨ ਨਹੀਂ ਬਣਾਇਆ। ਮਤਲਬ ਸੱਚੀ ਕਹਿ ਰਹੀ ਹਾਂ, ਟਰੂ ਗੱਲ ਹੈ ਇਹ ਕਿ ਮੈਂ ਕਿਸੇ ਨੂੰ ਆਪਣੀ ਇੰਸਪੀਰੇਸ਼ਨ ਨਹੀਂ ਬਣਾਇਆ। I want ਕਿ ਲੋਕ ਮੈਨੂੰ ਇੰਸਪੀਰੇਸ਼ਨ ਬਣਾਉਣ ਅਤੇ ਮੈਂ ਆਪਦੀ ਇੱਕ ਖੁਦ ਦੀ ਪਹਿਚਾਣ ਬਣਾਉਣਾ ਚਾਹੁੰਦੀ ਹਾਂ। ਅਤੇ ਬਾਕੀ ਸਾਰੇ ਆਰਟਿਸਟ ਸਾਡੇ, ਸਾਰੀਆਂ ਕੁੜੀਆਂ, ਸਾਰੇ ਆਰਟਿਸਟ ਸਾਡੇ ਬਹੁਤ ਅੱਛੇ ਨੇ। ਮੈਂ ਇਹ ਨਹੀਂ ਕਹਿੰਦੀ ਕਿ ਕੋਈ ਇੱਦਾਂ ਨਹੀਂ ਹੈਗਾ, ਉੱਦਾਂ ਨਹੀਂ, ਕੋਈ ਅੱਛਾ ਆਰਟਿਸਟ, ਕੋਈ ਬੁਰਾ ਆਰਟਿਸਟ, ਬਟ ਹਾਂ, ਇਹ ਮੇਰੀ ਇੱਕ ਇਹ ਵੀ ਹੈ ਕਿ ਮੈਂ ਆਪਦੀ ਪਹਿਚਾਣ ਬਣਾਉਣਾ ਚਾਹੁੰਦੀ ਹਾਂ, ਅਤੇ ਇਹ ਕੋਈ ਮੈਨੂੰ ਨਹੀਂ ਲੱਗਦਾ ਇਹ ਕੋਈ ਮਾੜੀ ਗੱਲ ਹੈ।
ਬਿਲਕੁਲ, ਬਹੁਤ ਚੰਗੀ ਗੱਲ ਹੈ ਕਿ ਤੁਸੀਂ ਖੁਦ ਲੋਕਾਂ ਨੂੰ ਇਨਸਪਾਇਰਡ ਕਰਨਾ ਚਾਹੁੰਦੇ ਹੋ, ਹਨਾ? ਤੇ ਕਿੰਨੇ ਸਾਲ ਦੀ ਉਮਰ ਦੇ ਵਿੱਚ ਫਿਰ dilnoor ਨੇ ਸਭ ਦਾ ਦਿਲ ਜਿੱਤਣਾ ਸ਼ੁਰੂ ਕਰਤਾ ਸੀ?
ਮਤਲਬ ਲਾਈਕ ਇਸ ਇੰਡਸਟਰੀ 'ਚ ਤਾਂ ਮੈਂ 2.5 ਸਾਲ ਦੀ ਉਮਰ 'ਚ ਆ ਗਈ ਸੀਗੀ ਐਂਡ ਫਿਰ ਕਾਫੀ ਮੂਵੀਜ਼ ਸ਼ੁਰੂ 'ਚ ਹੀ, ਜਿੱਦਾਂ ਲਾਈਕ ਨਜ਼ਰ ਬੱਟੂ ਐਂਡ ਸਰਵਣ, ਸੂਬੇਦਾਰ ਜੋਗਿੰਦਰ ਸਿੰਘ, ਦਾਣਾ ਪਾਣੀ ਐਂਡ ਮੈਨੀ ਮੋਰ। ਫਿਰ ਬਸ ਲੋਕਾਂ ਨੂੰ ਮੈਂ ਬਾਬਾ ਜੀ ਦੀ ਕਿਰਪਾ ਨਾਲ ਲੋਕਾਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਮੇਰੀ ਹਰ ਇੱਕ ਫਿਲਮ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਅਤੇ ਤਾਂ ਕਰਕੇ ਅੱਜ ਇਸ ਮਕਾਮ ਤੱਕ ਮੈਂ ਪਹੁੰਚੀ ਹਾਂ।
ਨੀਰੂ ਦੇ ਨਾਲ ਕੰਮ ਕਰਨ ਦਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ? ਉਹਦੇ ਵਿੱਚ ਤੁਹਾਡਾ ਡਾਇਲੋਗ ਸੀ ਨਾ, ਲੜਾਈ ਦੀ ਪੰਡ, ਕੀ ਨਾਮ, ਅਨੰਤ ਲੜਾਈ ਦੀ ਪੰਡ, ਹੈ ਨਾ?
ਅਨੰਦ।
ਤੇ ਰੀਅਲ ਲਾਈਫ ਦੇ ਵਿੱਚ dilnoor ਕਿੰਨੀ ਕੁ ਜ਼ਿਆਦਾ ਲੜਾਕੀ ਹੈ ਜਾਂ ਫਿਰ ਬਹੁਤ ਸਵੀਟ ਜੀ ਬੱਚੀ ਆ, ਹਾਂ ਜਿੱਦਾਂ ਪੇਰੈਂਟਸ ਨੇ ਕਹਿ ਤਾ ਉੱਦਾਂ ਠੀਕ ਆ?
ਲਾਈਕ ਆਪਾਂ 50-50 ਹਾਂ। ਲਾਈਕ ਜਦੋਂ ਕੋਈ ਪੰਗਾ ਲੈ ਲੈਂਦਾ ਫਿਰ ਤਾਂ ਆਪਾਂ ਛੱਡਦੇ ਨਹੀਂ, ਪਹਿਲਾਂ ਆਪਾਂ ਕੁਛ ਕਹਿੰਦੇ ਨਹੀਂ ਕਿ ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਟ ਹਾਂ, ਸਭ ਤੋਂ ਜ਼ਿਆਦਾ ਸੀਰੀਅਸ ਹੈਗੀ ਮੈਂ ਆਪਦੇ ਫਰੈਂਡਸ ਲਈ ਕਿ ਜਦੋਂ ਮੇਰੇ ਕੋਈ ਫਰੈਂਡਸ ਨੂੰ ਕੁਛ ਕਹਿ ਦਿੰਦਾ, ਪੇਰੈਂਟਸ ਨੂੰ, ਮੈਨੂੰ, ਤਾਂ ਫਿਰ ਮੈਂ ਕੁਛ ਵੀ ਕਰਦੀ ਹਾਂ, ਮੈਨੂੰ ਕੁਛ ਨਹੀਂ ਪਤਾ ਲੱਗਦਾ ਕਿ ਮੈਂ ਕੀ ਖੁਦ ਕੀ ਕਰਦੀ ਹਾਂ। ਸੋ ਠੀਕ ਹੈ, ਅਤੇ ਬਾਕੀ ਮੰਮਾ ਪਾਪਾ ਦਾ ਵੀ ਕਹਿਣਾ ਮੰਨਦੀ ਹਾਂ। ਬਾਕੀ 50-50 ਹੁੰਦੀ ਹੈ ਕਿਤੇ ਕਈ ਵਾਰ ਮਨ ਮੰਮਾ ਪਾਪਾ ਦੇ ਕਹਿਣੇ ਤੋਂ ਬਾਅਦ ਚਲ ਜਾਂਦਾ, ਬਟ ਫਿਰ ਵੀ ਠੀਕ ਹੈ।
ਸਟਾਰ ਵਾਲੀ ਫੀਲਿੰਗ ਆਉਂਦੀ ਘਰ ਜਾ ਕੇ ਪੇਰੈਂਟਸ ਟਰੀਟ ਕਰਦੇ ਆ, ਹਾਂ ਸਾਡੀ ਮਤਲਬ ਸਟਾਰ ਬੇਟੀ ਹੈ, ਬਹੁਤ ਨਾਮ ਕਮਾਇਆ, ਬਹੁਤ ਕੰਮ ਕੀਤਾ, ਜਾਂ ਫਰੈਂਡ ਸਰਕਲ ਦੇ ਵਿੱਚ ਕਿ ਉਹ ਨਾਰਮਲ ਬਸ ਹਾਂ ਤੂੰ ਤਾਂ ਸਾਡੇ ਨਾਲ ਹੀ ਰਹੀ ਹੈ, ਉੱਦਾਂ ਟਰੀਟ ਕਰਦੇ ਆ?
ਨਹੀਂ, ਮਤਲਬ ਲਾਈਕ ਜਿੰਨਾ ਕੁ ਮੈਨੂੰ ਚਾਹੀਦਾ ਉਨਾ ਕੁ ਦਿੰਦੇ ਨੇ, ਬਟ ਮੇਰੇ ਪਾਪਾ ਕਹਿਣਗੇ ਕਿ ਸਟਾਰ ਜਿਹੜੀ ਸਟਾਰ ਤੂੰ ਲੋਕਾਂ ਲਈ ਹੋਏਗੀ ਬਟ ਸਾਡੇ ਲਈ ਨਹੀਂ ਹੈਗੀ। Because ਮਤਲਬ ਪਾਪਾ ਮੰਮਾ ਨਾਲ ਕੀ ਸਟਾਰ ਬਣਨਾ, ਉਹਨਾਂ ਨੇ ਸਾਨੂੰ ਇੰਨਾ ਪੜ੍ਹਾਇਆ ਲਿਖਾਇਆ, ਹਜੇ ਮੇਰੀ ਸਟੱਡੀਜ਼ ਚੱਲ ਰਹੀਆਂ ਨੇ, ਕਿੰਨੇ ਖਰਚੇ ਹੁੰਦੇ ਨੇ ਸਾਡੇ ਮਹੀਨੇ ਦੇ, ਕਿੰਨੇ ਕਿੰਨੇ ਖਰਚੇ ਹੁੰਦੇ ਨੇ। ਸੋ ਉਹਨਾਂ ਲਈ ਕਾਹਤੋਂ ਸਟਾਰ, ਉਹਨਾਂ ਨੂੰ ਕਾਹਦਾ ਐਟੀਟਿਊਡ? ਤੋ ਮੈਂ ਕਿਸੇ ਨਾਲ ਵੀ ਨਹੀਂ ਐਟੀਟਿਊਡ ਦਿਖਾਉਂਦੀ ਅਤੇ ਬਾਕੀ ਲੋਕਾਂ ਨੂੰ ਪਤਾ ਹੋਊਗਾ ਮੈਂ ਐਟੀਟਿਊਡ ਦਿਖਾਉਂਦੀ ਹਾਂ ਕਿ ਨਹੀਂ ਦਿਖਾਉਂਦੀ।
ਅੱਛਾ, ਸੈਲਫੀ ਖਿਚਵਾਉਂਦੇ ਜਦੋਂ ਕਿਤੇ ਜਾਂਦੇ ਹੋ, ਫੈਨਸ ਮਿਲ ਜਾਂਦੇ ਹੈ ਨਾ, ਮਤਲਬ ਵੱਡੀ ਏਜ ਦੇ ਲੋਕ ਹੋ ਜਾਂਦੇ ਆ, ਤੁਹਾਡੀ ਉਮਰ ਦੇ ਹੋ ਜਾਂਦੇ ਆ, ਸਾਡੀ ਏਜ ਦੇ ਹੋ ਜਾਣ, ਤੁਹਾਨੂੰ ਪਸੰਦ ਕਰਦੇ ਆ, ਸਕਰੀਨ 'ਤੇ ਦੇਖਦੇ ਆ, ਸੈਲਫੀ ਲਈ ਆਉਂਦੇ ਕਿ ਹਾਂ dilnoor ਜਾ ਰਹੀ ਹੈ, ਫੋਟੋ ਲੈਣੀ ਹੈ?
ਜ਼ਰੂਰ ਜ਼ਰੂਰ, ਬਹੁਤ ਸਾਰੇ ਲੋਕ ਇੱਦਾਂ ਦੇ ਆਉਂਦੇ ਆ ਐਂਡ ਕਈ ਵਾਰ ਵੇਲ ਵੀ ਨਹੀਂ ਹੁੰਦੀ ਇੰਨੀ ਕਿ ਕਰੀਏ, ਬਟ ਫਿਰ ਵੀ ਅਸੀਂ ਕਹਿੰਦੇ ਹਾਂ ਕਿ ਚਾਹੇ ਜੋ ਮਰਜ਼ੀ ਹੈ, ਬਟ ਸਾਰੀਆਂ ਚੀਜ਼ਾਂ ਸਾਈਡ 'ਤੇ, ਲੋਕਾਂ ਦੀ ਖੁਸ਼ੀ ਸਭ ਤੋਂ ਪਹਿਲਾਂ।
ਨਾ ਹੀ ਅਸੀਂ ਕਿਸੇ ਨੂੰ ਕਦੇ ਐਟੀਟਿਊਡ ਦਿਖਾਉਣਾ ਅਤੇ ਨਾ ਹੀ ਅਸੀਂ ਕਿਸੇ ਨੂੰ ਇਹ ਦਿਖਾਉਣਾ ਕਿ ਬਾਈ ਤੁਸੀਂ ਮੈਨੂੰ ਇਰੀਟੇਟ ਕਰ ਰਹੇ ਹੋ ਸੈਲਫੀਜ਼ ਖਿਚਾ ਖਿਚਾ ਕੇ ਬਾਰ ਬਾਰ। ਨੋ, ਕਾਹਤੋਂ? ਉਹ ਵੀ ਲੋਕ ਨੇ, ਉਹ ਸਾਨੂੰ ਪਸੰਦ ਕਰਦੇ ਨੇ ਅਤੇ ਉਹ ਲੋਕ ਫਿਰ ਇਹ ਸਮਝਣਗੇ ਕਿ ਯਾਰ ਅਸੀਂ ਇਹਨੂੰ ਇੰਨਾ ਪਸੰਦ ਕਰਦੇ ਹਾਂ, ਸਾਡੇ ਨਾਲ ਇੱਦਾਂ ਟਰੀਟ ਕਰੂਗੀ ਜਾਂ ਹੈ ਨਾ। ਅਤੇ ਫਿਰ ਮਤਲਬ ਲਾਈਕ ਲੋਕਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਲੋਕ ਮੇਰੇ ਤੋਂ ਇੰਨੇ ਖੁਸ਼ ਨੇ, ਲੋਕ ਮੈਨੂੰ TV ਦੇ ਉੱਤੇ ਦੇਖਣਾ ਚਾਹੁੰਦੇ ਨੇ, ਮੇਰੇ ਨਾਲ ਫੋਟੋ ਖਿਚਾਉਣਾ ਚਾਹੁੰਦੇ ਨੇ। ਮੈਂ ਬਹੁਤ ਜ਼ਿਆਦਾ ਬਲੈਸਡ ਹਾਂ ਕਿ ਮੈਨੂੰ ਇਹ ਚੀਜ਼ਾਂ ਮਿਲ ਰਹੀਆਂ, ਕਿਉਂਕਿ ਹਰ ਇੱਕ ਬੰਦਾ ਇੱਦਾਂ ਦਾ ਨਹੀਂ ਹੁੰਦਾ ਅਤੇ ਹਰ ਇੱਕ ਬੰਦਾ ਇੱਦਾਂ ਦਾ ਨਹੀਂ ਹੁੰਦਾ ਕਿ ਹਰ ਇੱਕ ਹੀ ਉਹਦੇ ਨਾਲ ਫੋਟੋ ਖਿਚਾਈ ਜਾਊਗਾ। ਸੋ I think ਕਿ ਬਹੁਤ ਮਿਹਨਤ ਕਰ ਕਰਕੇ ਵਾਹਿਗੁਰੂ ਦੀ ਕਿਰਪਾ ਨਾਲ ਇਹ ਚੀਜ਼ਾਂ ਮਿਲਦੀਆਂ ਨੇ ਅਤੇ ਸਾਨੂੰ ਇਹਨਾਂ ਚੀਜ਼ਾਂ ਦੀ ਕਦਰ ਕਰਨੀ ਚਾਹੀਦੀ ਹੈ, ਨਾ ਕਿ ਲੋਕਾਂ ਨੂੰ ਐਟੀਟਿਊਡ ਦਿਖਾਉਣਾ ਚਾਹੀਦਾ, ਕਿਉਂਕਿ ਲੋਕ ਹੀ ਨੇ ਸਾਡੀ ਇੰਡਸਟਰੀ ਦੇ ਵਿੱਚ ਇਹੀ ਚੀਜ਼ ਹੈ ਕਿ ਲੋਕ ਜਿੰਨਾ ਪਿਆਰ ਦੇਣਗੇ, ਬੰਦਾ ਓਨਾ ਲੰਬਾ ਚੱਲੂਗਾ। ਜਿੰਨਾ ਪਿਆਰ ਲੋਕ ਦੇਣਗੇ, everything is dependent on the love of people. ਅਤੇ ਤਾਂ ਕਰਕੇ ਕਿਸੇ ਨੂੰ ਐਟੀਟਿਊਡ ਦਿਖਾਉਣਾ I don't think ਬਹੁਤ ਵੱਡੀ ਗੱਲ ਹੈ।
ਤੇ ਸਪੋਰਟ ਘਰੋਂ ਜ਼ਿਆਦਾ ਕਿਹਦੀ ਮਿਲਦੀ, ਮੰਮਾ ਦੀ ਜਾਂ ਪਾਪਾ ਦੀ?
ਬੋਥ, ਮੈਨੂੰ ਦੋਨਾਂ ਦੀ ਬਹੁਤ ਸਪੋਰਟ ਮਿਲਦੀ ਹੈ। ਐਂਡ ਮੰਮਾ ਮੇਰੇ ਨਾਲ ਸ਼ੂਟਸ 'ਤੇ ਜਾਂਦੇ ਆ, ਮੇਰੇ ਤੋਂ ਜ਼ਿਆਦਾ ਟਰਬਲ ਝੱਲਦੇ ਆ। ਮੇਰੇ ਫਾਦਰ ਵੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ ਅਤੇ ਮੈਨੂੰ ਘਰੇ ਮਤਲਬ ਲਾਈਕ ਇੱਦਾਂ ਮੇਰੇ ਫਾਦਰ ਨੇ ਮੈਨੂੰ ਇਹ ਚੀਜ਼ ਸਿਖਾਈ ਹੈ ਕਿ ਤੁਸੀਂ ਸਟਾਰ ਬਣਨਾ ਕੋਈ ਇਹ ਨਹੀਂ ਹੁੰਦਾ ਕਿ ਤੁਸੀਂ ਐਟੀਟਿਊਡ ਦਿਖਾਓਗੇ, ਉਹ ਕਰੋਗੇ, ਉਹ ਕਰੋਗੇ। ਐਂਡ ਮੇਰੇ ਪਾਪਾ, ਮੈਂ ਤੁਹਾਨੂੰ ਸੱਚੀ ਦੱਸਦੀ ਹਾਂ, ਪਾਪਾ ਕਦੇ ਸੈਟਿਸਫਾਈ ਨਹੀਂ ਹੁੰਦੇ ਮੇਰੇ ਤੋਂ, ਕਿਉਂਕਿ ਉਹ ਕਹਿੰਦੇ ਆ ਕਿ ਹੋਰ ਵਧੀਆ ਕਰ ਸਕਦੇ ਹੋ, ਹੋਰ ਵਧੀਆ। ਬਹੁਤ ਘੱਟ ਫਿਲਮਾਂ ਨੇ ਜਿਨ੍ਹਾਂ ਤੋਂ ਮੇਰੇ ਫਾਦਰ ਮੇਰੇ ਤੋਂ ਸੈਟਿਸਫਾਈ ਹੁੰਦੇ ਨੇ। ਐਂਡ ਮੈਂ ਇਹ ਚਾਹੁੰਦੀ ਹਾਂ ਕਿ ਮੇਰੇ ਫਾਦਰ ਅਤੇ ਮਦਰ ਹਮੇਸ਼ਾ ਮੈਨੂੰ ਇੱਦਾਂ ਹੀ ਪਿਆਰ ਕਰਦੇ ਰਹਿਣ ਅਤੇ ਮੈਨੂੰ ਅੱਛਾ ਲੱਗਦਾ ਕਿ ਮੈਨੂੰ ਸਟਾਰ ਵਾਲੀ ਫੀਲਿੰਗ ਨਹੀਂ ਦਿੰਦੇ, because ਬਾਹਰ ਆਉਂਦੇ ਹਾਂ, ਲੋਕ ਸਾਨੂੰ ਸਟਾਰ ਵਾਲੀ ਫੀਲਿੰਗ ਦਿੰਦੇ ਹੈ। ਸੋ ਅਸੀਂ ਫੋਰਮੈਲਿਟੀ ਦੇ ਵਿੱਚ ਨਹੀਂ ਜੀਣਾ ਚਾਹੁੰਦੀ ਮੈਂ ਲਿਟਰਲੀ ਮੈਂ ਨਹੀਂ ਜੀਣਾ ਚਾਹੁੰਦੀ ਫੋਰਮੈਲਿਟੀ ਦੇ ਵਿੱਚ ਅਤੇ ਮੈਂ ਚਾਹੁੰਦੀ ਹਾਂ ਕਿ ਮੇਰੇ ਫਾਦਰ ਮਦਰ ਮੇਰੇ ਨਾਲ ਇੱਦਾਂ ਹੀ ਰਹਿਣ, ਨਾ ਕਿ ਮੈਨੂੰ ਸਟਾਰ ਵਾਂਗੂ ਟਰੀਟ ਕਰਨ।
ਅੱਜ ਮਤਲਬ ਹੁਣ ਤੁਸੀਂ ਜਿੱਦਾਂ ਦੱਸਿਆ 36 ਮੂਵੀਜ਼ ਦੇ ਵਿੱਚ ਕੰਮ ਕਰ ਲਿਆ ਹੁਣ ਤੱਕ, ਤੇ ਤੁਹਾਡੇ ਪਾਪਾ ਨੂੰ ਤੁਹਾਡੀ ਸਭ ਤੋਂ ਬੈਸਟ ਫਿਲਮ ਕਿਹੜੀ ਲੱਗਦੀ ਹੈ?
ਐਕਚੁਅਲੀ ਮੇਰੇ ਪਾਪਾ ਨੂੰ ਮੈਂ ਸੱਚੀ ਦੱਸਾਂ, ਬਾਕੀ ਸਾਰਿਆਂ ਨੂੰ ਸੌਰੀ, ਨਹੀਂ ਮਤਲਬ ਲਾਈਕ ਮੇਰੇ ਫਾਦਰ ਨੂੰ ਮੇਰੀ ਸਾਰੀਆਂ ਫਿਲਮਾਂ ਪਸੰਦ ਨੇ, but one of the best ਬਾਗੀ ਦੀ ਧੀ ਲੱਗਦੀ ਹੈ। ਹੁਣ ਦੇਖਦੇ ਹਾਂ ਪਾਪਾ ਵਾਲੀ ਫਿਲਮ ਦੇਖਣਗੇ ਅਤੇ ਫਿਰ ਕਿੱਦਾਂ ਦਾ ਰਿਸਪੋਂਸ ਦੇਣਗੇ। ਐਂਡ ਮੈਨੂੰ ਬਾਕੀ ਸਾਰਿਆਂ ਦਾ ਰਿਸਪੋਂਸ ਦੀ ਤਾਂ ਜਿਹੜੀ ਹੁੰਦੀ ਹੋਈ ਹੈ ਚਿੰਤਾ ਹੁੰਦੀ ਹੈ, ਬਟ ਪਾਪਾ ਦੀ ਅੱਡ ਚਿੰਤਾ ਹੁੰਦੀ ਹੈ ਕਿ ਪਾਪਾ ਦੇਖਦੇ ਕਿੱਦਾਂ ਦਾ ਰਿਸਪੋਂਸ ਦੇਣਗੇ, ਸਪੈਸ਼ਲੀ ਮੇਰੀ ਐਕਟਿੰਗ ਨੂੰ।
ਬਹੁਤ ਵੱਖਰਾ ਕਨਸੈਪਟ ਹੈ ਮੇਰਾ ਬਾਬਾ ਨਾਨਕ, ਤੇ ਤੁਸੀਂ ਰੱਬ 'ਚ ਕਿੰਨਾ ਵਿਸ਼ਵਾਸ ਰੱਖਦੇ ਹੋ?
ਵਿਸ਼ਵਾਸ ਹੀ ਮੇਰਾ ਰੱਬ 'ਤੇ ਹੈ, ਕਿਉਂਕਿ ਅੱਜ ਤੱਕ ਜਿੱਥੇ ਮੈਨੂੰ ਰੱਬ ਨੇ ਪਹੁੰਚਾ ਤਾ ਹੈ, ਉਹਦੀ ਹੀ ਮਿਹਰ ਹੈ। ਕੋਈ ਮਤਲਬ ਲਾਈਕ ਇਹ ਮੈਂ ਨਹੀਂ ਕਰ ਪਾਉਂਦੀ ਜੇ ਵਾਹਿਗੁਰੂ ਮੇਰੇ ਨਾਲ ਨਹੀਂ ਹੁੰਦੇ। ਤਾਂ ਮੈਂ ਇਹ ਚਾਹੁੰਦੀ ਹਾਂ ਕਿ ਸਾਰੇ ਹੀ ਰੱਬ ਨੂੰ ਮੰਨੋ, ਬਟ ਇਹ ਨਹੀਂ ਹੈਗੀ ਕਿ ਅਸੀਂ ਕੱਟੜਤਾ ਜਾਂ ਫਿਰ ਕੁਛ ਉੱਦਾਂ ਦਾ ਦਿਖਾਈਏ। ਜਸਟ ਪਿਆਰ ਕਰੋ ਰੱਬ ਨੂੰ, ਕਿਉਂਕਿ ਉਹਨੇ ਸਾਨੂੰ ਇੰਨਾ ਕੁਛ ਦਿੱਤਾ। ਤੁਸੀਂ ਆਪਣੀ ਐਕਸੈਪਟੇਸ਼ਨਸ ਨੂੰ ਉਹ ਪੁੱਲ ਪੁੱਲ ਨਾ ਕਰੋ ਕਿ ਆਹ ਮੇਰੇ ਕੋਲ ਇਹ ਨਹੀਂ ਹੈਗਾ। ਜਿਹੜਾ ਤੁਹਾਡੇ ਕੋਲ ਹੈਗਾ, ਸੋਚੋ ਕਿ ਕਿਸੇ ਹੋਰ ਬੰਦੇ ਕੋਲ ਨਹੀਂ ਹੈਗਾ ਉਹ ਚੀਜ਼। ਤੁਸੀਂ ਆਪਦੇ ਥੱਲੇ ਵਾਲੇ ਨੂੰ ਦੇਖੋ, ਆਪਦੇ ਉੱਤੇ ਵਾਲੇ ਨੂੰ ਨਾ ਦੇਖੋ, ਕਿਉਂਕਿ ਜਦੋਂ ਤੁਸੀਂ ਜਿੰਨੀਆਂ ਉੱਤੇ ਵਾਲੇ ਨੂੰ ਦੇਖੋਗੇ, ਉਨੀਆਂ ਤੁਹਾਡੀ ਐਕਸੈਪਟੇਸ਼ਨਸ ਵਧਣਗੀਆਂ। ਜਿੰਨਾ ਤੁਸੀਂ ਥੱਲੇ ਵਾਲੇ ਨੂੰ ਦੇਖੋਗੇ, ਉਨਾ ਤੁਹਾਨੂੰ ਇਹ ਹੋਊਗਾ, ਯਾਰ thank you Waheguru. And ਹਮੇਸ਼ਾ ਸ਼ੁਕਰਾਨਾ ਕਰੋ ਕਿ ਤੁਹਾਨੂੰ ਜਿੰਨੇ ਜੋਗਾ ਬਣਾਇਆ ਵਾਹਿਗੁਰੂ ਨੇ। ਅਤੇ ਬਾਕੀ ਲੋਕ ਦੇਖੋ, ਬਾਕੀਆਂ ਵੱਲ ਦੇਖੋ, ਆਪਣੇ ਥੱਲੇ ਵਾਲਿਆਂ ਤੋਂ, ਕਿ ਦੇਖੋ ਕਿ ਉਹਨਾਂ ਨੂੰ ਇਹ ਚੀਜ਼ਾਂ ਨਹੀਂ ਬਖਸ਼ੀਆਂ ਹੋਈਆਂ। ਤਾਂ I think ਕਿ ਵਾਹਿਗੁਰੂ 'ਤੇ ਮੈਨੂੰ ਸੱਚੀ ਬਹੁਤ ਵਿਸ਼ਵਾਸ ਹੈ, ਸਾਡੇ ਸਾਰੇ ਪਰਿਵਾਰ ਨੂੰ। ਮੇਰੇ ਮੰਮਾ ਸੱਚੀ ਬਹੁਤ ਲਾਈਕ ਪਾਠ ਪੂਜਾ ਨੂੰ ਮੰਨਦੇ ਨੇ, ਐਂਡ I hope ਕਿ ਬਾਕੀ ਸਾਰੇ ਵੀ ਇੰਨਾ ਹੀ ਵਾਹਿਗੁਰੂ ਨੂੰ ਪਿਆਰ ਕਰਦੇ ਹੋਣਗੇ, ਕਰਨਾ ਚਾਹੀਦਾ।
ਫਿਲਮ ਦੇ ਵਿੱਚ ਇੱਕ ਲਾਈਨ ਹੈ ਨਾ ਕਿ ਪੈਸਾ ਹੀ ਰੱਬ ਹੈ, ਪੈਸਾ ਹੈ ਤਾਂ ਸਭ ਹੈ। ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਕਿ ਕਿੰਨੇ ਕੁ ਅੱਜ ਕੱਲ੍ਹ ਦੀ ਵੈਸੇ ਨੀਡ ਤਾਂ ਹੈ ਪੈਸਾ, ਬਟ ਕਿੰਨੇ ਕੁ ਜ਼ਿਆਦਾ ਇੰਪੋਰਟੈਂਸ ਹੈ ਉਸ ਚੀਜ਼ ਦੀ ਲਾਈਫ ਦੇ ਵਿੱਚ?
ਇੰਪੋਰਟੈਂਸ ਤਾਂ ਦੇਖੋ ਆਪਾਂ ਕਹਿ ਦਿੰਦੇ ਹਾਂ ਕਿ ਹੈਗੀ ਆ, ਬਟ ਉਹ ਵੀ ਰੱਬ ਦੀ ਕਿਰਪਾ ਨਾਲ ਹੀ ਹੈ, ਕਿਉਂਕਿ ਹੁਣ ਜਿਹੜੇ ਮਜ਼ਦੂਰ ਕੰਮ ਕਰਦੇ ਨੇ ਜਾਂ ਫਿਰ ਜਿਨ੍ਹਾਂ ਨੂੰ ਈਜ਼ੀਲੀ ਪੈਸਾ ਮਿਲ ਜਾਂਦਾ, ਇੱਕ ਸਾਈਡ 'ਤੇ ਨੇ ਜਿਨ੍ਹਾਂ ਨੂੰ ਈਜ਼ੀਲੀ ਪੈਸਾ ਮਿਲ ਜਾਂਦਾ, ਇੱਕ ਸਾਈਡ 'ਤੇ ਜਿਹੜੇ ਕੰਮ ਕਰਦੇ ਨੇ ਮਜ਼ਦੂਰ, ਹੈ ਨਾ, ਉਹਨਾਂ ਨੂੰ ਕਿੰਨੀ ਮਿਹਨਤਾਂ ਕਰਕੇ ਮਿਲਦਾ ਐਂਡ ਐਵਰੀਥਿੰਗ ਇੰਪੋਰਟੈਂਟ ਹੈ। ਬਟ ਇਹ ਨਹੀਂ ਕਹਿ ਸਕਦੇ ਕਿ ਰੱਬ ਤੋਂ ਵੀ ਉੱਚੀ ਚੀਜ਼ ਹੈ। ਨੋ, ਰੱਬ ਤੋਂ ਉੱਚਾ ਕੁਛ ਨਹੀਂ ਹੈ।
ਇਸ ਫਿਲਮ ਦੇ ਵਿੱਚ ਤੁਹਾਨੂੰ ਸਭ ਤੋਂ ਜ਼ਿਆਦਾ ਕੀ ਵਧੀਆ ਲੱਗਾ ਕਿ ਤੁਸੀਂ ਇਸ ਫਿਲਮ ਲਈ ਹਾਂ ਕੀਤੀ? ਕਿਹੜਾ ਪੁਆਇੰਟ ਉਹ ਸੀ ਕਿ ਇਹਦੇ ਵੱਲ ਤੁਹਾਨੂੰ ਅਟਰੈਕਟ ਕੀਤਾ ਉਸ ਚੀਜ਼ ਨੇ?
ਇੱਕ ਸਵੀਟ ਜਿਹੀ ਫਿਲਮ ਹੈ ਐਂਡ ਮੇਰਾ ਬਾਬਾ ਨਾਨਕ, ਇਹਦਾ ਟਾਈਟਲ ਹੀ ਬਹੁਤ ਅਟਰੈਕਟਿਵ ਹੈ। ਐਂਡ ਮੈਨੂੰ ਸੱਚੀ ਵਾਹਿਗੁਰੂ ਨਾਲ, ਮੈਂ ਤੁਹਾਨੂੰ ਦੱਸਿਆ ਪਹਿਲਾਂ, ਬਹੁਤ ਪਿਆਰ ਹੈ, ਤਾਂ ਕਰਕੇ ਮੈਨੂੰ ਅੱਛਾ ਲੱਗਦਾ ਹੈ ਇੱਦਾਂ ਦੀਆਂ ਫਿਲਮਾਂ ਕਰਨਾ।
ਅੱਛਾ dilnoor, ਲਾਸਟ ਦੇ ਵਿੱਚ ਆਡੀਅੰਸ ਨੂੰ ਦੱਸ ਦਿਓ ਅਗਲੇ ਕਿਹੜੇ ਪ੍ਰੋਜੈਕਟ ਆ ਰਹੇ ਤੇ ਕੀ ਵੱਖਰਾ ਦੇਖਣ ਨੂੰ ਮਿਲੇਗਾ ਉਹਨਾਂ ਵਿੱਚ?
ਅੱਗੇ ਮੇਰੇ ਪ੍ਰੋਜੈਕਟਸ ਆ ਰਹੇ ਨੇ ਨੀ ਮੈਂ ਸੱਸ ਕੁੱਟਣੀ 2 ਐਂਡ ਮੈਡਲ ਫਿਲਮ ਐਂਡ ਹੋਰ ਵੀ ਬਾਕੀ ਸਾਰੀਆਂ ਔਨ the ਵੇ ਆ। ਸੌਰੀ ਜੇ ਮੈਂ ਕਿਸੇ ਦਾ ਨਾਮ ਭੁੱਲ ਗਈ ਹੋਵਾਂ ਜੋ ਹਜੇ ਤੱਕ ਨਹੀਂ ਆਏ ਨੇ ਮੇਰੇ ਪ੍ਰੋਜੈਕਟਸ, ਬਟ ਫਿਰ ਵੀ ਸਾਰੇ ਜਾਣੇ ਸਾਡੀ ਫਿਲਮ, ਸਾਡੀ ਨਹੀਂ ਆਪਣੀ ਫਿਲਮ ਬਾਬਾ ਨਾਨਕ ਨੂੰ ਬਹੁਤ ਜ਼ਿਆਦਾ ਪਿਆਰ ਦਿਓ ਐਂਡ ਹੋਪ ਕਰਦੇ ਹਾਂ ਜਿੰਨਾ ਤੁਸੀਂ ਮੈਨੂੰ ਪਹਿਲਾਂ ਵੀ ਪਿਆਰ ਦਿੰਦੇ ਹੋ ਇਸ ਫਿਲਮ ਨੂੰ ਤੇ ਮੈਨੂੰ ਓਨਾ ਹੀ ਪਿਆਰ ਦਿਓਗੇ। Thank you.
Thank you so much.